Welcome back to my new blog. ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਤੇ। ਹੋਰ ਸੁਣਾਓ ਮਿੱਤਰੋ, ਠੀਕ ਠਾਕ ਹੋਏ ਹੋਵੋਗੇ? ਹੋਰ ਸੁਣਾਓ। ਇਹ ਸਮਰ ਖਾ ਰਿਹਾ ਜੀ
ਰੋਟੀ ਪ੍ਰਸ਼ਾਦਾ।
ਆਲੂ ਵਾਲੇ ਪਰੌਂਠੇ ਤੇ ਖਾ ਲਿਆ ਫੁਲਕਾ?
ਹਮ।
ਤੇ
ਦਹੀਂ ਖਾ ਲਿਆ।
ਤੇ ਚੱਲ ਫਿਰ ਖਾਣਾ ਤਾਂ ਮੈਂ ਹੋ ਗਿਆ ਮਾੜਾ ਜਿਹਾ ਬਜ਼ਾਰੋਂ। ਤੇ ਉੱਧਰ ਗੁਰਪ੍ਰੀਤ ਨਾਲ ਮਿਲਾਉਂਦੇ ਤੁਹਾਨੂੰ। ਗੁਰਪ੍ਰੀਤ ਨੂੰ ਫੁਲਕਾ ਲਾਉਣ ਡੇ ਜੇ?
ਹਾਂਜੀ।
ਹਾਂਜੀ।
ਹਾਂਜੀ, ਫੁਲਕਾ ਲਾਉਣ ਨੇ। ਖਾ ਲਓ ਗਰਮ ਗਰਮ।
ਖਾ ਲੈਂਦੇ ਆਣ ਕੇ ਹੁਣ ਮੈਂ ਮੈਂ ਬਜ਼ਾਰੋਂ ਹੋਵਾਂ ਸਮਰ ਨੇ।
ਸਮਰ ਨੇ ਖਾ ਲਏ ਆਲੂ ਵਾਲੇ।
ਆਹੋ, ਦੱਸਣ ਡਿਆ ਮੈਂ ਕਿ ਸਮਰ ਨੇ ਖਾ ਲਏ ਆ ਆਲੂ ਵਾਲੇ।
ਹਮ।
ਤੇ ਆਉਂਦੇ ਨੂੰ ਮੇਰੇ ਨਾ ਮੁੜ ਕੇ ਸਮਰ ਦਾ ਸਿਰ ਨਹਾ ਲਿਓ ਤੇ ਤਿਆਰ ਤਿਉਰ ਹੋ ਲਿਓ ਤੇ ਮੈਂ ਹੋਵਾਂ, ਫਿਰ ਚੱਲਦੇ ਆਪਾਂ।
ਹਾਂ, ਮੈਂ ਤਿਆਰ ਹੋਣਾ। ਠੀਕ। ਹਮ।
ਤੇ ਫਿਰ ਬਣੇ ਰਹੋ ਤੁਸੀਂ ਵੀ ਬਲੌਗ ਦੇ ਨਾਲ ਤੇ ਕਮੈਂਟ ਕਰਕੇ ਦੱਸਿਓ।
ਆ ਜਾਓ ਗਰਮ ਗਰਮ ਖਾਣੇ ਫੁਲਕੇ ਮੇਥੀ ਦੀ ਭੁਰਜੀ ਨਾਲ।
ਆਹੋ, ਆਜੋ ਖਾਣੇ ਮੇਥੀ ਦੀ ਭੁਰਜੀ ਨਾਲ।
ਨਾਲ ਦਹੀਂ। ਸਮਰ ਨੇ ਤੇ ਆਲੂ ਵਾਲੇ ਖਾਣੇ, ਉਹਦੇ ਲਈ ਆਲੂ ਵਾਲੇ ਲਾ ਤੇ ਅਸੀਂ ਸਿੰਪਲ ਖਾਣੇ।
ਹਾਂਜੀ, ਸੋ ਮਿਲਦੇ ਆ ਆਪਾਂ, ਸੋ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਪਹਿਲੀ ਐਕਸਰਸਾਈਜ਼ ਆਪਣੀ ਲੱਗ ਰਹੀ ਹੈ ਜੀ, ਸਾਈਕਲਿੰਗ ਕਰ ਰਹੇ ਹਾਂ ਆਪਾਂ। ਤੇ ਇਸ ਤੋਂ ਬਾਅਦ ਆਪਾਂ ਦੂਸਰੀ ਐਕਸਰਸਾਈਜ਼ ਸ਼ੁਰੂ ਕਰਾਂਗੇ। ਦੇਖਦੇ ਹਾਂ, ਹੋ ਸਕਦਾ ਤਾਂ ਲਾਈਵ ਹੋ ਜਾਈਏ।
ਜੀ ਕੀ ਕਰਨ ਡਿਆ ਜੇ? ਬੁਰਸ਼ ਹੋਣ ਡਿਆ। ਫੁਲਕਾ ਪਹਿਲਾਂ ਖਾ ਲਿਆ ਤੇ ਬੁਰਸ਼ ਹੁਣ ਹੋਣ ਡਿਆ। ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ, ਹਨਾ? ਹੁਣ ਸਮਰ ਦੀ ਹੈਗੀ ਤਿਆਰੀ ਨਹਾਉਣ ਦੀ। ਇੱਧਰ ਆਪਾਂ ਵੀ ਬਹਿ ਗਏ ਆ ਫੁਲਕਾ ਫੁਲਕਾ ਛਕ ਕੇ। ਤੇ ਹੋਰ ਸਮਰ, ਕੀ ਗੱਲਾਂ ਬਾਤਾਂ? ਨਹਾਉਣ ਦੀ ਤਿਆਰੀ 'ਚ ਜੀ ਕਰਨ ਡਿਆ ਕਿ ਨਹੀਂ?
ਨਹੀਂ।
ਆ ਤੇਰਾ ਕਿੱਥੋਂ ਜੀ ਕਰਨਾ, ਇਹਨੂੰ ਤਾਂ ਬਦੋ ਬਦੀ ਨਵਾਉਣਾ ਪੈਂਦਾ। ਉੱਦਾਂ ਨਹੀਂ ਇਹਦਾ ਦਿਲ ਕਰਦਾ ਨਹਾਉਣ ਨੂੰ। ਧੁੱਪ ਵੀ ਵਧੀਆ ਲੱਗਣ ਲੱਗ ਪਈ ਹੁਣ ਤੇ ਗਰਮੀ ਲੱਗਦੀ ਆ। ਅੱਗੇ ਵਾਲਾ ਮੌਸਮ ਨਹੀਂ ਹੈਗਾ ਜਿੱਦਾਂ ਅੱਗੇ। ਇੱਧਰ ਸਰਦਾਰ ਜੀ ਫੇਰ ਲੇਟ ਗਏ ਆ। ਇਹਨੂੰ ਇਹ ਹੈ ਕਿ ਨਾ ਹੀ ਨਹਾਉਣਾ ਪਵੇ।
ਅੱਜ ਰਹਿਣ ਦੋ। ਬਸ ਇਹੋ ਕੰਮ ਹੈ ਰੋਜ਼, ਅੱਜ ਰਹਿਣ ਦੋ, ਕੱਲ੍ਹ ਨਹਾ ਲਾਂਗੇ, ਕੱਲ੍ਹ ਰਹਿਣ ਦੋ, ਅੱਜ ਨਹੀਂ ਨਹਾਉਣਾ। ਇੱਦਾਂ ਹੀ ਕਰਦਾ ਰਹਿੰਦਾ ਰੋਜ਼। ਪਾਪਾ ਇਹਦੇ ਗਏ ਬਾਜ਼ਾਰ, ਉਹ ਆਉਂਦੇ ਆ ਤੇ ਫਿਰ ਅਸੀਂ ਜਾਣਾ ਸ਼ਹਿਰ, ਥੋੜ੍ਹਾ ਜਿਹਾ ਸਾਨੂੰ ਕੰਮ ਸੀ, ਦੋ ਤਿੰਨ ਨਿਪਟਾਉਣੇ ਆ। ਤੇ ਬਾਕੀ ਹੋਰ ਤੁਸੀਂ ਕਹਿਣਾ ਚਾਹੋਗੇ ਕੁਛ?
ਕੱਖ ਨੀ, ਅੱਜ ਨੀ ਨਹਾਉਣਾ।
ਸੁਸਤੀ ਦਾ ਦਿਨ ਹੈ ਇਹਦੇ ਵਾਸਤੇ। ਇਹਨੂੰ ਸਕੂਲ ਤਦ ਨਹੀਂ ਭੇਜਿਆ ਕਿ ਇਹਦੇ ਕੋਈ ਕੰਮ ਹੀ ਇਹਦੇ ਨਾਲ ਇਹਨੂੰ ਸ਼ਹਿਰ ਖੜਨਾ ਸੀ, ਤਦ ਕਰਕੇ। ਸੌਣਾ ਵਾ, ਸੌ ਜਾ। ਚਲੋ ਜੀ, ਮਿਲਦੇ ਆ ਤੁਹਾਨੂੰ, ਇਹਦੇ ਪਾਪਾ ਆਉਂਦੇ ਆ ਤੇ।
ਜੀ ਜੀ ਸ਼ਾਹ ਜੀ,
ਬਨਾਨਾ ਸ਼ੇਕ।
ਬਨਾਨਾ ਸ਼ੇਕ ਪੀ ਜਾਂਦੇ ਜੀ?
ਉਹ
ਨਹਾ ਲਿਆ ਸਿਰ?
ਹੂੰ।
ਪਹਿਲਾਂ ਮੈਂ ਸ਼ਹਿਰੋਂ ਘੁੰਮ ਫਿਰ ਕੇ ਆ ਗਏ, ਮਿੰਟੋ ਮਿੰਟ ਨਹਾ ਵੀ ਲਿਆ ਜੀ।
ਯਾਰ।
ਮੁੰਡਾ ਸਿਆਣਾ ਹੋ ਗਿਆ ਹੁਣ ਕਿ ਨਹੀਂ?
ਆਹੋ।
ਹੋਰ ਕੀ ਵੇਖਣ ਡਿਆ ਫੋਨ ਤੇ?
ਇੰਸਟਾਗ੍ਰਾਮ।
ਓਕੇ, ਚੱਲ ਫਿਰ ਪੀ ਲਾ ਤੇ ਫਿਰ ਸਿਰ ਵਗਾ ਲਾ, ਫਿਰ ਮੀਟਿੰਗ ਤੇ ਚੱਲਦੇ ਹਾਂ। ਹਾਂਜੀ ਗੁਰਪ੍ਰੀਤ ਜੀ,
ਹਾਂਜੀ।
ਤੇ ਹੋ ਗਏ ਵਿਹਲੇ?
ਹਾਂਜੀ, ਹੋ ਗਏ। ਖੰਘ ਦਾ ਫਰਕ ਨਹੀਂ ਪੈਣ ਡਿਆ।
ਤੂੰ ਨਵਾਤਾ ਸਮਾਂ ਨੂੰ?
ਹਾਂ।
ਕਿੰਨਾ ਕੁ ਟਾਈਮ ਲੱਗੇਗਾ ਉਹਨੂੰ?
ਨੂੰ ਮੈਂ ਤਾਂ ਦਸ ਮਿੰਟ ਲਾਉਣੇ, ਸਮਰ ਦਾ ਹੀ ਆ ਹੁਣ ਸਿਰ ਸੁਰ ਵਾਹੁਣਾ।
ਅੱਛਾ,
ਹੂੰ।
ਤੇ ਫਿਰ ਗਾਇਜ਼ ਸਮਰ ਦਾ ਸਿਰ ਤੋਂ ਨਵਾਤਾ ਵਾ ਤੇ ਅਸੀਂ
ਪਹਿਲਾਂ ਕਹਿੰਦਾ ਰਹਿਣ ਦੋ, ਅੱਜ ਨਹੀਂ ਨਹਾਉਣਾ, ਸ਼ਹਿਰ ਜਾਣਾ। ਮੈਂ ਕਿਹਾ ਤੂੰ ਰੋਜ਼ ਹੀ ਇੱਦਾਂ ਕਰਦਾ, ਇੱਕ ਦਿਨ ਨਹੀਂ ਕਰਦਾ, ਰੋਜ਼ ਹੀ ਕਰਦਾ ਹੈ।
ਅੱਛਾ, ਮੈਨੂੰ ਕਹਿਣ ਡਿਆ ਸਵੇਰੇ ਉੱਠਦਾ, ਕਹਿੰਦਾ ਮੈਂ ਫੁੱਟਬਾਲ ਖੇਡਣ ਜਾਣਾ ਅੱਜ। ਮੈਂ ਕਿਹਾ ਚੱਲ ਜੀ ਭਰਾਵਾ, ਚੱਲ ਜੀ, ਕੋਈ ਗੱਲ ਨਹੀਂ।
ਨਾ। ਹੂੰ।
ਪਹਿਲਾਂ ਉਸ ਤੋਂ ਸਕੂਲ ਤੋਂ ਹੋ ਕੇ ਸਕੂਲ ਜਾਣਾ, ਮੀਟਿੰਗ। ਕਿੰਨੇ ਵਜੇ ਦਾ ਟਾਈਮ ਹੈ?
ਉਹਦਾ ਹੈਗਾ ਤਿੰਨ ਵਜੇ ਤੱਕ।
ਤਿੰਨ ਵਜੇ ਤੱਕ।
ਹੂੰ।
ਚਲੋ ਫਿਰ ਚੱਲਦੇ ਹਾਂ ਤੇ ਬਣੇ ਰਹੋ ਬਲੌਗ ਦੇ ਨਾਲ ਤੁਸੀਂ ਵੀ।
ਹੂੰ।
ਸੋ ਮਿਲਦੇ ਆਪਾਂ। ਸਮਰ ਪਾਊਗਾ
ਹਾਂਜੀ।
ਯੈਲੋ
ਯੈਸ।
ਤੇ ਪੈਂਟ ਕਿਹੜੀ, ਬਲੈਕ?
ਹਾਂਜੀ, ਬਲੈਕ।
ਹਾਂਜੀ ਸਮਰ ਜੀ, ਤਿਆਰੀ 'ਚ ਪਰਨਾ ਬੰਨ੍ਹਣਾ ਦਸਤਾਰ?
ਦਸਤਾਰ।
ਚਲੋ ਠੀਕ ਆ, ਹੋ ਜਾਓ, ਮਿੰਟੋ ਮਿੰਟ ਖਿੱਚੋ ਕੰਮ। ਬੜਾ ਵਧੀਆ ਨਾ ਉੱਠ ਜਾਂਦੇ ਕਾਲਜ ਕਿ ਨਹੀਂ ਗੁਰਪ੍ਰੀਤ?
ਉਹ ਇੱਦਾਂ ਰਹਿੰਦੀ ਖੜੀ ਜੀ, ਜਦੋਂ ਲਿਆਂਦੀ ਉਦੋਂ ਵੀ ਇੱਦਾਂ ਹੀ।
ਅੱਛਾ,
ਹੂੰ।
ਉਹ ਇੰਨੇ ਕੱਪੜੇ ਦੇ ਉੱਤੇ ਥੱਲੇ ਆ ਕੇ ਕਿ ਨਹੀਂ?
ਹੂੰ, ਇਹ ਇਹਨਾਂ ਨੂੰ ਤੇ ਵੱਖਰੇ ਪਾ ਕੇ ਹੈਂਗਰ 'ਚ ਰੱਖਿਆ ਸੀ। ਉਹਨਾਂ ਨੂੰ ਜਦੋਂ ਲਿਆਂਦੀ ਉਦੋਂ ਦੀ ਇਦਾਂ ਆ, ਵਾਸ਼ ਵੀ ਕੀਤੀ ਤਾਂ ਵੀ ਇਦਾਂ।
ਹੂੰ। ਸੋ ਮਿੱਤਰੋ, ਮੈਂ ਹੋ ਗਿਆ ਰੈਡੀ ਤੇ ਸਮਰ ਨਹੀਂ ਬਣਨ ਦੀ ਦਸਤਾਰ। ਹਾਂਜੀ ਪਿਆਰਿਓ, ਹੋਰ ਪਿਆਰਿਓ?
ਵਧੀਆ।
ਠੀਕ ਜੀ। ਤੇ ਤੁਹਾਡੀ ਕਮੈਂਟ ਕਰਕੇ ਦੱਸਿਓ, ਸਮਰ ਦੀ ਇਹ ਟੀ-ਸ਼ਰਟ ਸੋਹਣੀ ਆ? ਸਮਰ ਪੁੱਛਦੇ ਆ ਕਿ ਨਹੀਂ?
ਹਾਂ।
ਕੀ
ਤਾਂ ਨੂੰ ਕਿੱਧਰ ਚੜ ਜਾਣਾ?
ਸਿੱਧੀ ਰੱਖ ਪੁੱਤ। ਜੈਲੋ ਬੜਾ ਉੱਠਦਾ ਕਲਰ ਹੈ ਨਾ।
ਹੂੰ, ਕਾਕੇ ਦੇ ਵੀ ਉਦੋਂ ਬੰਨਿਆ।
ਬਲੈਕ ਜੀਨ ਦੇ ਨਾਲ।
ਹੁਕਮ ਤੇ ਵੀ ਬੰਦਾ ਬੜਾ ਵਧੀਆ ਜਿਹਾ ਹੈ।
ਹਾਂ।
ਜਾਂਦਿਆਂ ਮੈਂ ਜੂੜੀ ਕੀਤੀ ਵੇਖੀ, ਤੁਸੀਂ ਵੇਖੀ ਨਹੀਂ? ਜਿੱਦਣ ਹੁਣ ਨਹੀਂ ਮੈਂ ਗਈ ਦਸ ਇਹਨੂੰ ਲੈਣ ਗਈ ਸਮਰ ਨੂੰ, ਤੇ ਹੁਕਮ ਨੂੰ ਜਾਂਦੇ ਮੈਂ ਕਲਰ ਦੀ ਦਸਤਾਰ ਨਿੱਕੀਆਂ ਨਹੀਂ ਸਮਰ ਦੀਆਂ, ਤੇ ਉਹਨੂੰ ਦੇ ਦਿੱਤੀਆਂ ਤੇ ਮੈਂ ਬੰਨੀ ਦਸਤਾਰ ਲੈ ਵੀ ਉਹ ਐਂ ਲੱਗੇ ਜਿਸ ਤਰ੍ਹਾਂ ਬਨੌਟੀ ਕਾਕਾ ਹੁੰਦਾ।
ਹਾਂ ਹਾਂ। ਹਾਂਜੀ।
ਸਮਰ ਕੁਛ ਐਡੀ ਕੁ ਉਹਦੀ ਜੂੜੀ, ਐਡੀ ਦਸਤਾਰ ਬੜੀ ਸੋਹਣੀ ਬੰਨੀ।
ਸਹੀ ਤੇ
ਲੈ ਮੈਂ ਵਿੱਚ ਕਰਾਂ ਵਾਲ ਚੰਗੀ ਤਰ੍ਹਾਂ।
ਨਹੀਂ, ਮੈਂ ਸਾਈਕਲ ਚੰਗੀ ਤਰ੍ਹਾਂ।
ਇੱਥੋਂ ਨਹੀਂ ਨਹਾਉਣੇ, ਸਾਈਡਾਂ ਤੋਂ। ਜ਼ਿਆਦਾ ਖਿਲਾਰ ਦੇਣਾ ਨਾ ਕੰਮ, ਇਦਾਂ ਥੋੜਾ ਤੇ ਪੁੱਟੇ ਜਾਣੇ ਇਦਾਂ ਜਿੱਦਾਂ ਤੂੰ ਪੰਗੇ ਲੈਣਾ। ਬੜੇ ਸੋਹਣੇ ਰਮਾਨ ਦੇ ਤਰੀਕੇ ਇਦਾਂ ਵਾਲ ਕਰੀਦੇ ਜੇ ਕਰਨੇ ਹੋਣ।
ਹੌਲੀ ਹੌਲੀ।
ਮੈਨੂੰ ਪਤਾ ਹੀ ਨਹੀਂ ਕੱਖ ਦੇ।
ਮੈਂ ਅੱਜ ਦਸਤਾਰ ਬੰਨ੍ਹ ਕੇ ਖੇਡਣ ਚੱਲ ਜਾਣਾ।
ਵੱਜੀ ਰਹਿਣ ਦੇ ਹੁਣ ਰਾਹ।
ਆਹ, ਰਾਤ ਨੂੰ ਖੋਲ ਲਾਂਗੇ।
ਛੱਡ।
ਦਸਤਾਰ ਬੰਨ੍ਹ ਲਿਆ ਕਰ ਪੁੱਤ, ਉਹ ਘੁੱਟ ਕੇ ਵੱਜੀ ਰਹਿੰਦੀ ਹੈ।
ਬਹੁਤੀ ਢਿੱਲੀ ਬੱਝੀ ਦਸਤਾਰ ਤੇ।
ਆਹ ਵਾਲੀ ਠੀਕ ਹੈ, ਕੰਫਰਟੇਬਲ ਆ।
ਹਾਂ, ਮੈਨੂੰ ਤਾਂ ਸਹੀ ਆ।
ਜ਼ਿਆਦਾ ਲੂਜ਼ ਤੇ ਨਹੀਂ, ਉਹ ਟਾਈਟ ਤੇ ਨਹੀਂ ਆ, ਲੂਜ਼ ਤੇ ਨਹੀਂ ਜ਼ਿਆਦਾ?
ਨਹੀਂ।
ਠੀਕ ਆ, ਲਾਗੂ ਕਿਤੇ ਨਹੀਂ ਖੁੱਲਦੀ ਖਲਦੀ।
ਠੀਕ। ਖੋਲ ਦੀ ਨਹੀਂ ਲੱਗਦੀ।
ਮੈਂ ਆਪ ਹੀ ਲੂਜ਼ ਰੱਖੀ, ਮੈਂ ਵਾਲਾਂ ਨੂੰ ਕੱਸ ਪੈ ਜਾਂਦੀ ਆ। ਨਾ ਕਰ, ਦਸਤਾਰ ਫਟ ਜਾਣੀ।
ਸਮਾਂ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ। ਟੈਂ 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 ਟੈਂ। ਕਿਤਨੇ ਰੁਪੀਸ ਹੋ ਗਏ ਭਈਆ? ਸੌ ਰੁਪਇਆ ਹੋ ਗਿਆ। ਚਲੋ ਜੀ, ਚਲੀਏ। ਆਊਟਫਿਟ ਚੈੱਕ ਕਰੋ ਜੀ ਮੁੰਡੇ ਦੀ। ਮੁੰਡਾ ਵੇਲੇ ਜਵਾਨ ਹੋ ਗਿਆ ਮੰਮੀ ਜਿੱਡਾ।
ਇਹ ਕੀ ਹੋਣ ਡਿਆ?
ਇਹ ਆਪਾਂ ਲਵਾਂਗੇ ਵੇਟ ਚੈੱਕ ਕਰਨ ਦੇ, ਮੈਨੂੰ ਲੱਗਦਾ ਇਹ ਸਹੀ ਲੱਗਦਾ।
पजामा के ऊपर की।
ਠੀਕ ਹੈ।
ਬਸ। ਕਿੱਡੇ ਸੋਹਣੇ ਬੱਚਿਆਂ ਦੇ ਕੱਪੜੇ।
ਆ ਵੇਖ, ਟੀ ਸ਼ਰਟਾਂ ਦੋ ਤੇ ਪੈਂਟ
ਭੈਣ ਦਾ ਸਮਾਨ ਤੂੰ ਆਪਣਾ ਕਿੰਨੇ? ਤਿੰਨ।
ਕੀਤੀ ਇਸ ਤੌਲੀਏ ਦੀ। ਇਹ ਹੈਗਾ ਮੇਰਾ, ਆ ਸਮਰ ਦਾ। ਸਮਰ ਦੇ ਪਾਪਾ ਕਹਿੰਦੇ ਮੇਰਾ ਹੈਗਾ, ਮੈਂ ਨਹੀਂ ਲੈਣਾ।
ਹਾਂ।
ਤੇ ਆ ਸਮਰ ਨੇ ਲਿਆਂਦਾ ਆਪਣਾ ਖਾਣਾ ਲੈ। ਦੋ ਤਿੰਨ ਚੀਜ਼ਾਂ ਨੇ ਖਾ ਲਈਆਂ ਉੱਥੇ, ਚੋਕਲੇਟਾਂ ਲਈਆਂ ਸੀ।
ਹੂੰ। ਉਹ ਦੂਸਰਾ ਵਾ।
ਉਹ ਸਾਡਾ ਆ।
ਉਹ ਚਾਕਲੇਟ ਜਿਹੜੀ ਸੀ ਨਾ, ਉਹ ਦੂਸਰੀ ਸੀ ਦਾਣਿਆਂ ਜਿਹਾਂ ਵਾਲੀ ਬੜੀ, ਉਹ ਜਿੱਦਾਂ ਹੁੰਦੇ ਨੀ ਸੌਂਫ ਸੂਫ ਜੀ,
ਹੂੰ ਹੂੰ ਆਹੋ, ਉਹ ਖਾ ਆਇਆ।
ਉਹਦੇ ਨਾਲ ਦੀ ਸੀ।
ਹੁਣ ਚਲ ਗਿਆ ਸਮਰਪ੍ਰੀਤ ਖੇਡਣ,
ਕਿੱਥੇ ਗਿਆ? ਖੇਡਣ ਗਿਆ?
ਫੁੱਟਬਾਲ ਖੇਡਣ ਚਲ ਗਿਆ।
ਅੱਛਾ।
ਮੈਂ ਕਿਹਾ ਚਾਹ ਚੂ ਪੀ ਲਾ, ਕਹਿੰਦਾ ਕੁਛ ਨਹੀਂ ਖਾਣਾ, ਆਣ ਕੇ ਜੂਸ ਪੀਣਾ।
ਅੱਛਾ ਅੱਛਾ। ਆ ਹੈਗਾ।
ਲਗਾ ਨਹੀਂ ਮੇਰੀਆਂ ਸਹੀ ਹੋਣ ਡੀਆਂ, ਪਤਾ ਨਹੀਂ ਖੰਘ ਕਿੱਦਾਂ ਦੀ ਲੱਗ ਗਈ ਮੈਨੂੰ। ਗਲਾ ਮੇਰਾ ਖਰਾਬ ਹੀ ਅਜੇ ਵੀ, ਬਿਲਕੁਲ ਨਹੀਂ ਮੈਨੂੰ ਫਰਕ। ਤੌਲੀਏ ਬਹੁਤ ਸੋਹਣੇ, ਕਲਰ ਵੀ ਬੜੇ ਸੋਹਣੇ ਤੋਂ।
ਕਿੰਨੇ ਕਿੰਨੇ ਦਾ ਆਇਆ ਭਲਾ?
ਆ ਸਾਢੇ ਤਿੰਨ ਸੌ ਦਾ ਤੇ ਆ ਤਿੰਨ ਸੌ ਦਾ ਮੇਰੇ ਵੱਲੋਂ।
ਲਓ ਜੀ, ਇਹ ਵਿਸ਼ਾਲ ਮੈਗਾ ਮਾਰਟ ਤੋਂ ਆਇਆ ਜੀ, ਤੇ ਭਾਜੋ ਲੈ ਆਓ ਛੇਤੀ ਛੇਤੀ ਜਿਹਨੂੰ ਜਿਹਨੂੰ ਚਾਹੀਦਾ ਵਾ। ਤੇ ਵਧੀਆ ਵਾ ਰੇਟ ਬਾਹਰ।
ਨਹੀਂ, ਬਹੁਤ ਸੋਹਣੇ ਮੈਨੂੰ ਤੇ ਆਹ ਤੌਲੀਆ ਵੈਸੇ ਪਰ ਉਦਣ ਆਪਾਂ ਆਪਣੇ ਕਿਸੇ ਉਹਨਾਂ ਦੇ ਹੀ ਤੇ ਹੁਣ ਅਸੀਂ ਆਪਣੇ ਲੈ ਕੇ ਆਏ।
ਰਿਲੇਟਿਵ ਨੂੰ ਦੇਣ ਗਏ ਸੀ ਤੇ ਹੁਣ ਅਸੀਂ
ਤੇ ਇਹਨਾਂ ਦੇ ਖੜੇ ਸੀ ਦੋ, ਇੱਕ ਪੀਚ ਕਲਰ ਸੀ ਇਹ 'ਚ, ਇੱਕ ਗ੍ਰੀਨ ਸੀ, ਪਰ ਮੈਨੂੰ ਬੜੇ ਪਸੰਦ ਆਏ ਸੀ। ਉਦੋਂ ਮੇਰੇ ਕੋਲ ਟਾਈਮ ਨਹੀਂ ਹੈਗਾ ਇੰਨਾ, ਤੇ ਫਿਰ ਮੈਂ ਕਿਹਾ ਮੈਂ ਲੈ ਕੇ ਆਉਣਾ, ਤਾਂ ਅੱਜ ਮੈਂ ਗਈ ਹਾਂ ਤੇ ਅੱਜ ਮੈਂ ਲੈ ਆਈ। ਤੇ ਸਮਰਵੀਰ ਵੀ ਖੜੇ ਪੈ ਕੇ ਕਹਿੰਦਾ ਮੰਮੀ ਗ੍ਰੀਨ ਹੀ ਲੈਣਾ, ਪਰ ਉਹਨਾਂ ਥੋੜ੍ਹਾ ਕਲਰ ਚੇਂਜ ਹੈ, ਡਿਜ਼ਾਈਨ ਵੀ ਚੇਂਜ ਹੈ, ਸੌਫਟ ਬਹੁਤ।
ਚਲੋ ਚਾਹ ਬਣਾਓ ਫਿਰ, ਚਾਹ ਪੀਏ।
ਚਲੋ ਚਾਹ ਪੀਏ ਹੁਣ, ਠੰਡ ਹੋ ਗਈ ਆ, ਪੰਜ ਵੱਜ ਗਏ ਵੈਸੇ, ਦਿਨਾਂ ਦਾ ਬੜਾ ਫਰਕ ਪੈ ਗਿਆ।
ਹੂੰ।
ਲਓ ਜੀ, ਇਹ ਸੀ ਅੱਜ ਦਾ ਵਲੌਗ। ਵਲੌਗ ਵਧੀਆ ਲੱਗੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ ਨਵੇਂ ਬਲੌਗ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।